Diogo Jota ਜੋ ਕਿ ਇੱਕ ਫੁੱਟਬਾਲ ਪਲੇਅਰ ਸੀ, ਉਹ ਤੇ ਉਹਨਾਂ ਦੇ ਬ੍ਰਦਰ ਅੰਦਰੇ ਦੀ ਇੱਕ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਇਹ ਹਾਦਸਾ 3 ਜੁਲਾਈ ਨੂੰ ਵਾਪਰਿਆ ਤੇ ਇਹ ਹਾਦਸਾ ਵਾਪਰਨ ਤੋਂ 10 ਦਿਨ ਪਹਿਲਾਂ ਜਿਹੜੀ ਹੈ ਕਿ Diogo Jota ਦੀ ਸ਼ਾਦੀ ਹੋਈ ਸੀ, ਉਸ ਦਾ ਵਿਆਹ ਹੋਇਆ ਸੀਗਾ ਤੇ ਇਸ ਦੇ ਤਿੰਨ ਬੱਚੇ ਸਨ। ਬੱਚੇ ਵੀ ਜਿਹੜੇ ਹੈਗੇ ਛੋਟੇ ਦੱਸੇ ਜਾਂਦੇ ਹੈਗੇ। ਤੇ ਇਸ ਤੋਂ ਇਲਾਵਾ ਜਿਹੜਾ ਹੈ ਇਸ ਐਕਸੀਡੈਂਟ ਦੇ ਵਿੱਚ ਇਹਨਾਂ ਦੇ ਬ੍ਰਦਰ ਦੀ ਵੀ ਡੈਥ ਹੋਈ ਹੈਗੀ। Diogo Jota Liverpool ਦੇ ਵਿੱਚ ਖੇਡਦੇ ਸੀ ਤੇ ਨਾਲ ਦੇ ਨਾਲ ਜਿਹੜੇ ਪੁਰਤਗਾਲ ਦੀ ਨੈਸ਼ਨਲ ਟੀਮ ਦੇ ਵਿੱਚ ਵੀ ਖੇਡਦੇ ਸੀਗੇ। ਇਸੇ ਹੀ ਸਾਲ ਉਹਨਾਂ ਨੇ ਜਿਹੜੀ ਹੈਗੀ EPL, England premier league ਤੇ ਨਾਲ ਪੁਰਤਗਾਲ ਦੇ ਨਾਲ ਜਿਹੜੀ ਹੈਗੀ ਨੇਸ਼ਨਸ ਲੀਗ ਨੂੰ ਜਿੱਤਿਆ ਸੀਗਾ ਥੋੜੇ ਦਿਨਾਂ ਦੇ ਵਿੱਚ। ਤੇ ਇਹ ਜਿਹੜੇ ਹੈਗੇ ਬਹੁਤ ਤਗੜੇ ਪਲੇਅਰ ਸੀਗੇ ਫੁੱਟਬਾਲ ਦੇ। ਤੇ ਆਂਦਰੇ ਸਿਲਵਾ ਜਿਹੜੇ ਹੈਗੇ ਇਹਨਾਂ ਦੇ ਬ੍ਰਦਰ, ਇਹ ਵੀ ਫੁੱਟਬਾਲ ਖੇਡਦੇ ਸੀ, ਪਰ ਇਹ ਪੁਰਤਗਾਲ ਦੀ ਸੈਕੰਡ ਡਿਵੀਜ਼ਨ ਦੀ ਇੱਕ ਕਲੱਬ ਦੇ ਵਿੱਚ ਫੁੱਟਬਾਲ ਖੇਡਦੇ ਸੀਗੇ। ਇਹ ਦੋਨੋਂ ਜਾਣੇ ਮਾਂ-ਪਿਓ ਦੇ ਜਿਹੜੇ ਹੈਗੇ ਇਹ ਦੋਨੋਂ ਹੀ ਬੇਟੇ ਸੀਗੇ। ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਨਾ ਕੋਈ ਭਰਾ ਹੈਗਾ ਤੇ ਨਾ ਕੋਈ ਭੈਣ ਹੈਗੀ। ਤੇ ਇੱਕ ਮਾਂ-ਪਿਓ ਦੇ ਜਵਾਨ ਉਮਰ ਦੇ ਵਿੱਚ ਹੀ ਜਿਹੜੇ ਹੈਗੇ ਇੱਕ ਬੱਚੇ ਜਿਹੜੇ ਇਸ ਦੁਨੀਆ ਤੋਂ ਚਲ ਜਾਣੇ, ਇਹ ਬਹੁਤ ਜਿਹੜੀ ਹੈਗੀ ਦੁੱਖ ਵਾਲੀ ਗੱਲ ਹੁੰਦੀ ਹੈਗੀ। ਕੀ ਕਿ ਦੋਵੇਂ ਭਰਾ ਜਿਹੜੇ ਹੈਗੇ ਲੈਂਬਰਗਿਨੀ ਗੱਡੀ ਦੇ ਉੱਪਰ ਜਾ ਰਹੇ ਸੀਗੇ ਤੇ ਇਹ ਜਿਹੜੀ ਅੱਗੇ ਵਾਲੀ ਗੱਡੀ ਹੈਗੀ ਉਹਨੂੰ ਓਵਰਟੇਕ ਕਰਨ ਲੱਗੇ ਤੇ ਓਵਰਟੇਕ ਕਰਦੇ ਸਮੇਂ ਕੀ ਹੋਇਆ ਕਿ ਇਹਨਾਂ ਦੀ ਗੱਡੀ ਦਾ ਜਿਹੜਾ ਹੈਗਾ ਟਾਇਰ ਫਟ ਗਿਆ ਤੇ ਗੱਡੀ ਸੜਕ ਤੋਂ ਲੱਥ ਗਈ ਥੱਲੇ ਵਾਲੇ ਪਾਸੇ ਨੂੰ। ਤੇ ਥੱਲੇ ਜਾ ਕੇ ਜੋ ਗੱਡੀ ਵੱਜੀ ਹੈਗੀ, ਸਪੀਡ ਦੇ ਵਿੱਚ ਗੱਡੀ ਸੀਗੀ ਤੇ ਗੱਡੀ ਨੂੰ ਜਿਹੜੀ ਅੱਗ ਲੱਗ ਗਈ ਹੈਗੀ। ਗੱਡੀ ਦੇ ਹਾਲਾਤ ਵੀ ਜਿਹੜੇ ਹੈਗੇ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਵੀ ਇਹਨਾਂ ਦੀ ਜਿਹੜੀ ਹੈਗੀ ਡੈਥ ਕਿੰਨੀ ਖਤਰਨਾਕ ਹੋਈ ਤੇ ਕਿੰਨੀ ਇਹਨਾਂ ਨੂੰ ਜਿਹੜਾ ਹੈਗਾ ਉਹ ਅੰਦਰ ਦੁੱਖ ਲੱਗਾ ਹੋਵੇਗਾ, ਕਿੰਨਾ ਇਹਨਾਂ ਦੇ ਨਾਲ ਜਿਹੜੀ ਹੈਗੀ ਮਾੜੀ ਤਰੀਕੇ ਦੇ ਨਾਲ ਇਹਨਾਂ ਦੀ ਜਿਹੜੀ ਹੈਗੀ ਡੈਥ ਹੋਈ ਹੋਵੇਗੀ। ਤੁਸੀਂ ਗੱਡੀ ਦੇ ਹਾਲਾਤ ਦੇਖ ਕੇ ਹੀ ਅੰਦਾਜ਼ਾ ਲਗਾ ਸਕਦੇ ਹੋਗੇ। ਦੋਨਾਂ ਦੀ ਹੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਤੇ ਸਾਰੇ ਫੁੱਟਬਾਲ ਜਗਤ ਦੇ ਵਿੱਚ ਜਿਹੜਾ ਹੈਗਾ ਇਹ ਦੁੱਖ ਜਿਹੜਾ ਵੇਖਿਆ ਜਾ ਰਿਹਾ ਹੈਗਾ। ਹਰ ਇੱਕ ਫੁੱਟਬਾਲ ਦਾ ਪਲੇਅਰ ਜਿਹੜਾ ਇਹਨਾਂ ਨੂੰ ਆਪਣੀ ਸ਼ਰਧਾਂਜਲੀ ਦੇ ਰਿਹਾ ਹੈਗਾ। ਲਿਵਰਪੂਲ ਨੇ ਸਭ ਤੋਂ ਵਧੀਆ ਜਿਹੜੀ ਚੀਜ਼ ਕੀਤੀ ਹੈ ਲਿਵਰਪੂਲ ਫੁੱਟਬਾਲ ਕਲੱਬ ਨੇ, ਉਹ ਇਹ ਹੈ ਜੀ ਕਿ ਉਹਨਾਂ ਨੇ Diogo Jota ਦਾ ਉਹਨਾਂ ਦੇ ਨਾਲ 2 ਸਾਲ ਦਾ ਕੰਟਰੈਕਟ ਸੀਗਾ, ਉਹ ਕੰਟਰੈਕਟ ਅਜੇ ਜਿਹੜਾ ਖਤਮ ਨਹੀਂ ਸੀ ਹੋਇਆ ਤੇ ਉਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਹੈ ਕਿ ਉਹਦੀ 2 ਸਾਲ ਦੀ ਜਿਹੜੀ ਬਚੀ ਹੋਈ ਸੈਲਰੀ ਹੈਗੀ, ਜਿਹੜੀ ਕਿ ਅਜੇ ਉਹਨੇ ਖੇਡਣਾ ਸੀ ਉਹਨਾਂ ਦੇ ਨਾਲ, ਉਹ ਪੈਸੇ ਜਿਹੜੇ ਹੈਗੇ ਉਸ ਦੇ ਪਰਿਵਾਰ ਨੂੰ ਦੇ ਦਿੱਤੇ ਜਾਣਗੇ। ਉਸ ਤੋਂ ਇਲਾਵਾ ਜਿਹੜੀ ਹੈਗੀ Diogo Jota ਦੀ 20 ਨੰਬਰ ਦੀ ਜਰਸੀ ਸੀਗੀ ਲਿਵਰਪੂਲ ਦੇ ਵਿੱਚ, ਤਾਂ ਉਸ ਜਰਸੀ ਨੂੰ ਰਿਟਾਇਰ ਕਰ ਦਿੱਤਾ ਗਿਆ ਹੈਗਾ। ਹੋਰ ਕੋਈ ਵੀ ਪਲੇਅਰ ਫਿਊਚਰ ਦੇ ਵਿੱਚ ਇਸ ਜਰਸੀ ਨੂੰ ਪਾ ਕੇ ਨਹੀਂ ਖੇਡ ਸਕਦਾ। ਲਿਵਰਪੂਲ ਦੇ ਸਾਰੇ ਹੀ ਜਿਹੜੇ ਪਲੇਅਰ ਹੈਗੇ ਉਹਨਾਂ ਨੇ ਲਿਵਰਪੂਲ ਦੇ ਸਟੇਡੀਅਮ ਦੇ ਬਾਹਰ ਜਿਹੜੀ ਆ ਆ ਕੇ ਇਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈਗੀ। ਇਸ ਤੋਂ ਇਲਾਵਾ ਜਿਹੜਾ ਆ ਫੁੱਟਬਾਲ ਦੇ ਸਾਰੇ ਹੀ ਪਲੇਅਰ ਜਿਹੜੇ ਹੈਗੇ, Cristiano Ronaldo ਤੱਕ ਹਰ ਇੱਕ ਪਲੇਅਰ ਨੇ ਜਿਹੜੀ ਹੈਗੀ ਆਪਣਾ ਦੁੱਖ ਪ੍ਰਗਟ ਕੀਤਾ ਹੈ ਤੇ ਇੰਗਲੈਂਡ ਦੀ ਰਾਇਲ ਫੈਮਿਲੀ ਨੇ ਵੀ ਜਿਹੜਾ ਹੈਗਾ ਦੁੱਖ ਪ੍ਰਗਟ ਕੀਤਾ ਹੈਗਾ ਇਸ ਦੇ ਉੱਪਰ। Diogo Jota ਆਪਣੇ ਪਿੱਛੇ ਆਪਣੀ ਵਾਈਫ ਨੂੰ, ਆਪਣੇ ਮਾਂ-ਪਿਓ ਨੂੰ ਤੇ ਆਪਣੇ ਤਿੰਨ ਬੱਚਿਆਂ ਨੂੰ ਛੱਡ ਗਿਆ ਤੇ ਬੱਚੇ ਜਿਹੜੇ ਹੈਗੇ ਬਿਲਕੁਲ ਛੋਟੇ-ਛੋਟੇ ਬੱਚੇ ਹੈਗੇ ਉਹਨਾਂ ਦੇ। ਸਾਰੀ ਉਮਰ ਜਿਹੜੀ ਹੈਗੀ Diogo Jota ਦੀ ਫੈਮਿਲੀ ਨੂੰ ਜਿਹੜੀ ਹੈਗੀ ਉਹਨਾਂ ਦੀ ਕਮੀ ਜਿਹੜੀ ਆ ਮਹਿਸੂਸ ਹੁੰਦੀ ਰਹਿਣੀ ਹੈ, ਕਿਉਂਕਿ ਘਰ ਦੇ ਵਿੱਚੋਂ ਜਵਾਨ ਪੁੱਤ ਚੱਲ ਜਾਣੇ ਦੋ, ਬੜੀ ਤਗੜੀ ਗੱਲ ਹੁੰਦੀ ਹੈਗੀ ਤੇ ਛੋਟੇ-ਛੋਟੇ ਬੱਚਿਆਂ ਦੇ ਸਿਰ ਦੇ ਉੱਪਰੋਂ ਬਾਪ ਦਾ ਸਾਇਆ ਜਿਹੜਾ ਹੈਗਾ ਉਹ ਚੱਲ ਜਾਣਾ ਇੱਕ ਛੋਟੀ ਮੋਟੀ ਗੱਲ ਨਹੀਂ ਹੁੰਦੀ ਤੇ ਬੱਚਿਆਂ ਨੂੰ ਜਿਹੜਾ ਹੈਗਾ ਸਾਰੀ ਉਮਰ ਆਪਣੇ ਬਾਪ ਦੇ ਸਾਏ ਤੋਂ ਬਿਨਾਂ ਹੀ ਪਲਣਾ ਪਵੇਗਾ।